ਆਪਣੇ ਸਰੀਰ ਨੂੰ ਛੋੜ ਕੇ ਤੁਸੀਂ ਚੰਗੀ ਜ਼ਿੰਦਗੀ ਜੀ ਸਕਦੇ ਹੋ? ਕੋਈ ਨਹੀਂ ਜੀ ਸਕਦਾ। ਅਗਰ ਤੁਸੀਂ ਮਹੀਨਾ 2 ਮਹੀਨੇ ਬਿਮਾਰ ਪੈ ਜਾਂਦੇ ਹੋ, ਕੀ ਉਹਨਾਂ ਮਹੀਨੇ 2 ਮਹੀਨੇ ਦੇ ਵਿੱਚ ਤੁਸੀਂ ਚੰਗੀ ਜ਼ਿੰਦਗੀ ਜੀ ਸਕਦੇ ਹੋ? ਅਗਰ ਤੁਹਾਡੇ ਨੂੰ ਮੈਂ ਇਹ ਕਹਿ ਦਾਂ ਨਾ, ਤੁਹਾਡੀ ਅੱਖ ਦੀ ਰੋਸ਼ਨੀ ਚਲੀ ਜਾਂਦੀ ਹੈ, ਤੁਹਾਡੀ ਲੱਤ ਕੱਟ ਦਿੱਤੀ ਜਾਂਦੀ ਹੈ, ਤੁਹਾਡਾ ਪੈਰ ਕੱਟ ਦਿੱਤਾ ਜਾਂਦਾ, ਚੰਗੀ ਜ਼ਿੰਦਗੀ ਜੀ ਸਕਦੇ ਹੋ? ਕੋਈ ਨਹੀਂ ਜੀ ਸਕਦਾ। ਤਾਂ ਚੰਗੀ ਜ਼ਿੰਦਗੀ ਜੀਣ ਵਾਸਤੇ ਸਭ ਤੋਂ ਪਹਿਲਾਂ ਕੀ ਚਾਹੀਦਾ ਸਾਨੂੰ? ਚੰਗਾ ਸਰੀਰ ਚਾਹੀਦਾ, ਤੰਦਰੁਸਤ ਜੀਵਨ ਚਾਹੀਦਾ। ਔਰ ਚੰਗੇ ਸਰੀਰ ਨੂੰ ਬਣਾਉਣ ਦੀ ਜ਼ਿੰਮੇਵਾਰੀ ਕਿਹਦੀ ਹੈ? ਕੌਣ ਬਣਾਊਗਾ ਤੁਹਾਡੇ ਵਾਸਤੇ ਚੰਗਾ ਸਰੀਰ? ਤੁਸੀਂ ਬਣਾਓਗੇ, ਕੋਈ ਹੋਰ ਨੇ ਨਹੀਂ ਆ ਕੇ ਬਣਾਉਣਾ ਹੈਗਾ। ਜੇ ਤੁਸੀਂ ਬੱਚਿਓ 18 ਸਾਲ ਦੀ ਜਿਹੜੀ ਉਮਰ ਹੁੰਦੀ ਹੈ ਨਾ, 18 ਸਾਲ ਦੀ ਉਮਰ ਦੇ ਵਿੱਚ ਅਸੀਂ ਜ਼ਿੰਦਗੀ ਦੇ ਦੋ ਨਕਸ਼ੇ ਬਣਾਉਂਦੇ ਆ। ਜਿਹੜੇ ਬੰਦੇ ਨੇ ਤਬਾਹੀ ਵਾਲਾ ਰਸਤਾ ਪਕੜ ਲਿਆ, ਉਹ 25 ਸਾਲ ਆਂਦੇ ਆਂਦੇ ਪੂਰੀ ਤਰ੍ਹਾਂ ਨਾਲ ਤਬਾਹ ਹੋ ਜਾਏਗਾ। ਜਿਹੜੇ ਬੱਚੇ ਨੇ ਤਰੱਕੀ ਦਾ ਰਸਤਾ ਪਕੜ ਲਿਆ, ਉਹ 25 ਸਾਲ ਆਂਦੇ ਆਂਦੇ ਪੂਰੀ ਤਰ੍ਹਾਂ ਜ਼ਿੰਦਗੀ 'ਚ ਕਾਮਯਾਬ ਹੋ ਜਾਏਗਾ। ਉਹਦੇ ਕੋਲ ਚੰਗੀ ਨੌਕਰੀ ਵੀ ਹੋਏਗੀ, ਉਹਦੇ ਕੋਲ ਚੰਗਾ ਘਰ ਵੀ ਹੋਏਗਾ, ਕੋਠੀ ਵੀ ਹੋਏਗੀ, ਬੈਂਕ ਬੈਲੈਂਸ ਵੀ ਹੋਏਗਾ, ਕਾਰ ਵੀ ਹੋਏਗਾ, ਉਹਦਾ ਚੰਗੇ ਮੁੰਡੇ ਕੁੜੀ ਨਾਲ ਵਿਆਹ ਵੀ ਹੋਏਗਾ। ਜਿਹੜੇ ਮੁੰਡੇ ਕੁੜੀਆਂ ਨੇ 18 ਸਾਲ ਦੀ ਉਮਰ ਆਪਣੀ ਨਹੀਂ ਸੰਭਾਲੀ, ਬੱਚਿਓ, ਅੱਜ ਵੀ ਧੱਕੇ ਖਾ ਰਹੇ ਨੇ, ਉਹ ਕੱਲ੍ਹ ਨੂੰ ਵੀ ਧੱਕੇ ਖਾਣਗੇ। ਜੇ ਮੈਂ ਢੁਡਿਆਲ ਸਕੂਲ ਦੇ ਵਿੱਚ ਪੜ੍ਹ ਕੇ, ਜੇ ਮੈਂ ਸਰਕਾਰਾਂ ਨਾਲ ਕੰਮ ਕਰ ਸਕਦਾ, ਜੇ ਮੈਂ ਸੈਂਟਰਲ ਗਵਰਨਮੈਂਟ ਦਾ ਜੇ ਰਿਪਰੈਜ਼ੈਂਟੇਟਿਵ ਬਣ ਸਕਦਾ, ਜੇ ਮੈਂ YPS ਵਰਗੇ ਸਕੂਲ ਦੇ ਵਿੱਚ ਜਾ ਕੇ ਬੱਚਿਆਂ ਨੂੰ ਪੜ੍ਹਾ ਸਕਦਾ, ਤਾਂ ਤੁਸੀਂ ਕਿਉਂ ਨਹੀਂ ਪੜ੍ਹਾ ਸਕਦੇ? ਸਿਰਫ ਪੜ੍ਹਾਈ ਸਕੂਲ ਤੇ ਟੀਚਰਾਂ ਦੀ ਨਹੀਂ ਦਿੱਤੀ ਜਾਂਦੀ, ਪੜ੍ਹਾਈ ਸਾਨੂੰ ਲੈਣੀ ਪੈਂਦੀ ਹੈ। ਸਾਨੂੰ ਆਪਣੀ ਜ਼ਿੰਦਗੀ ਦੇ ਲਕਸ਼ ਨਿਰਧਾਰਿਤ ਕਰਨੇ ਪੈਂਦੇ ਨੇ ਕਿ ਅਸੀਂ ਬਣਨਾ ਕੀ।